ਨਵਾਬ ਖਾਨ ਨੇ ਮੌਲਾਨਾ ਦੇ ਮੂੰਹੋਂ ਗੁਰੂ ਜੀ ਬਾਰੇ ਸਿਫਤਾਂ ਸੁਣੀਆਂ ਤਾਂ ਉਹ ਗਹਿਰੀ ਸੋਚ ਵਿੱਚ ਪੈ ਗਿਆ ਕਿ ਹੁਣ ਮੈਂ ਇਹਨਾਂ ਸੱਤ ਸੌ ਸੱਠ ਆਨਿਆਂ ਦਾ ਕੀ ਕਰਾਂ। ਚੰਗੀ ਤਰ੍ਹਾਂ ਸੋਚਣ ਸਮਝਣ ਤੋਂ ਬਾਅਦ ਜਦੋਂ ਨਵਾਬ ਖਾਨ ਨੂੰ ਕੁਝ ਵੀ ਸਮਝ ਨਹੀਂ ਆਇਆ ਤਾਂ ਉਸਨੇ ਆਪਣੇ ਬੰਦਿਆਂ ਨੂੰ ਕਿਹਾ ਕਿ ਜਾਓ, ਨਾਨਕ ਜੀ ਨੂੰ ਮੇਰੇ ਪਾਸ ਲੈ ਕੇ ਆਓ। ਤਾਂ ਨਵਾਬ ਖਾਨ ਦੇ ਬੰਦਿਆਂ ਨੇ ਜਦੋਂ ਗੁਰੂ ਜੀ ਨੂੰ ਕਿਹਾ ਕਿ ਨਵਾਬ ਖਾਨ ਤੁਹਾਨੂੰ ਬੁਲਾ ਰਹੇ ਹਨ, ਤਾਂ ਗੁਰੂ ਜੀ ਨੇ ਜਾਣ ਤੋਂ ਕੋਰੀ ਨਾਂਹ ਕਰ ਦਿੱਤੀ। ਜਦੋਂ ਇਸ ਗੱਲ ਦਾ ਪਤਾ ਨਵਾਬ ਖਾਨ ਨੂੰ ਲੱਗਾ ਤਾਂ ਉਹ ਕ੍ਰੋਧ ਵਿੱਚ ਆ ਗਿਆ ਤੇ ਕਹਿਣ ਲੱਗਾ ਕਿ ਨਾਨਕ ਜੇਕਰ ਪਿਆਰ ਨਾਲ ਨਹੀਂ ਆਉਂਦੇ ਤਾਂ ਉਹਨਾਂ ਨੂੰ ਜ਼ਬਰਦਸਤੀ ਮੇਰੇ ਕੋਲ ਲੈ ਕੇ ਆਓ। ਨਵਾਬ ਖਾਨ ਦੇ ਬੰਦੇ ਦੁਬਾਰਾ ਗੁਰੂ ਜੀ ਪਾਸ ਗਏ ਤੇ ਆਖਣ ਲੱਗੇ ਕਿ ਨਾਨਕ ਜੀ, ਨਵਾਬ ਖਾਨ ਦਾ ਹੁਕਮ ਹੈ ਕਿ ਜੇਕਰ ਪਿਆਰ ਨਾਲ ਤੁਸੀਂ ਸਾਡੇ ਨਾਲ ਨਹੀਂ ਚੱਲਦੇ ਤਾਂ ਸਾਨੂੰ ਮਜਬੂਰਨ ਤੁਹਾਡੇ ਨਾਲ ਜ਼ਬਰਦਸਤੀ ਕਰਨੀ ਪਵੇਗੀ। ਗੁਰੂ ਸਾਹਿਬ ਜੀ ਨੇ ਜਦੋਂ ਨਵਾਬ ਖਾਨ ਦੇ ਬੰਦਿਆਂ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੁਸਕਰਾ ਕੇ ਉਹਨਾਂ ਦੇ ਨਾਲ ਚੱਲ ਪਏ। ਨਵਾਬ ਖਾਨ ਦੇ ਮਹਿਲ ਵਿੱਚ ਪਹੁੰਚ ਕੇ ਗੁਰੂ ਜੀ ਉਸ ਦੇ ਸਾਹਮਣੇ ਖਲੋ ਗਏ, ਪਰ ਉਸ ਨੂੰ ਸਲਾਮ ਨਹੀਂ ਕੀਤੀ। ਤਾਂ ਇਹ ਵੇਖ ਕੇ ਨਵਾਬ ਖਾਨ ਦਾ ਗੁੱਸਾ ਹੋਰ ਵੱਧ ਗਿਆ ਤੇ ਉਹ ਆਖਣ ਲੱਗਾ ਕਿ ਮੈਂ ਜਦ ਤੁਹਾਨੂੰ ਪਹਿਲਾਂ ਸੱਦਿਆ ਸੀ ਪਰ ਤੁਸੀਂ ਆਏ ਨਹੀਂ, ਤੁਸੀਂ ਮੇਰੇ ਹੁਕਮ ਨੂੰ ਮੋੜ ਕੇ ਚੰਗੀ ਗੱਲ ਨਹੀਂ ਕੀਤੀ। ਨਵਾਬ ਖਾਨ ਦੀ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਉੱਤਰ ਦਿੱਤਾ ਕਿ ਜਦ ਮੈਂ ਤੁਹਾਡਾ ਨੌਕਰ ਸੀ ਉਦੋਂ ਮੈਂ ਤੁਹਾਡੀ ਹਰ ਗੱਲ ਮੰਨਦਾ ਸੀ, ਪਰ ਹੁਣ ਮੈਂ ਤੁਹਾਡੀ ਨੌਕਰੀ ਛੱਡ ਕੇ ਖੁਦਾ ਦੀ ਨੌਕਰੀ ਕਰਦਾ ਹਾਂ ਤੇ ਸਿਰਫ ਉਸੇ ਦੀ ਹੀ ਗੱਲ ਮੰਨਦਾ ਹਾਂ। ਨਵਾਬ ਖਾਨ ਨੇ ਜਦੋਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਉਸ ਨੂੰ ਮਨ ਹੀ ਮਨ ਬਹੁਤ ਗੁੱਸਾ ਆਇਆ, ਪਰ ਉਹ ਕੁਝ ਕਰ ਨਹੀਂ ਸਕਦਾ ਸੀ। ਜਿਸ ਤੋਂ ਬਾਅਦ ਨੀਵੀਂ ਮੱਤ ਵਾਲਾ ਨਵਾਬ ਖਾਨ ਸੋਚਣ ਲੱਗਾ ਕਿ ਕਿਉਂ ਨਾ ਇਹਨਾਂ ਨੂੰ ਮੈਂ ਆਪਣੇ ਮੁਸਲਿਮ ਮਤ ਵਿੱਚ ਲੈ ਆਵਾਂ। ਇਹ ਸੋਚ ਕੇ ਨਵਾਬ ਖਾਨ ਗੁਰੂ ਜੀ ਨੂੰ ਕਹਿਣ ਲੱਗਾ ਕਿ ਜੇਕਰ ਤੁਸੀਂ ਕਹਿੰਦੇ ਹੋ ਕਿ ਮੈਂ ਸਾਰਾ ਜੱਗ ਛੱਡ ਕੇ ਖੁਦਾ ਦੀ ਹੀ ਗੱਲ ਮੰਨਦਾ ਹਾਂ ਤੇ ਹਿੰਦੂ ਮੁਸਲਮ ਵਿੱਚ ਕੋਈ ਫਰਕ ਨਹੀਂ ਸਮਝਦਾ, ਤਾਂ ਫਿਰ ਤੁਹਾਨੂੰ ਸਾਡੇ ਨਾਲ ਮਸੀਤ ਵਿੱਚ ਚੱਲਣਾ ਪਵੇਗਾ ਤੇ ਨਮਾਜ਼ ਪੜ੍ਹ ਕੇ ਦਿਖਾਉਣੀ ਪਵੇਗੀ। ਨਵਾਬ ਖਾਨ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਕਹਿਣ ਲੱਗੇ ਕਿ ਨਵਾਬ ਜੀ, ਵੈਸੇ ਤਾਂ ਖੁਦਾ ਹਰ ਜਗ੍ਹਾ ਮੌਜੂਦ ਹੈ, ਪਰ ਜੇਕਰ ਤੁਸੀਂ ਮੈਨੂੰ ਮਸੀਤ ਵਿੱਚ ਹੀ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਨਾਲ ਜਾਣ ਲਈ ਤਿਆਰ ਹਾਂ। ਜਦੋਂ ਇਸ ਗੱਲ ਦਾ ਪਤਾ ਨਗਰ ਵਿੱਚ ਲੱਗਾ ਕਿ ਨਾਨਕ ਜੀ ਮੁਸਲਮਾਨ ਬਣ ਚੱਲੇ ਹਨ ਤਾਂ ਸਾਰੇ ਨਗਰ ਵਿੱਚ ਰੌਲਾ ਪੈ ਗਿਆ ਤੇ ਨਗਰ ਦੇ ਸਾਰੇ ਹਿੰਦੂ ਚਿੰਤਾ ਵਿੱਚ ਪੈ ਗਏ ਕਿ ਨਾਨਕ ਜੀ ਤਾਂ ਮੁਸਲਮਾਨ ਬਣ ਚੱਲੇ ਹਨ। ਗੁਰੂ ਸਾਹਿਬ ਜੀ ਨੂੰ ਮੁਸਲਮਾਨ ਬਣਦਾ ਦੇਖਣ ਲਈ ਮਸੀਤ ਦੇ ਆਲੇ ਦੁਆਲੇ ਬਹੁਤ ਵੱਡੀ ਭੀੜ ਇਕੱਠੀ ਹੋ ਗਈ। ਨਵਾਬ ਖਾਂ ਤੇ ਉਸ ਦੇ ਨਾਲ ਇੱਕ ਕਾਜੀ ਗੁਰੂ ਸਾਹਿਬ ਜੀ ਨੂੰ ਮਸੀਤ ਵਿੱਚ ਲੈ ਕੇ ਆਏ ਤੇ ਆਖਣ ਲੱਗੇ ਕਿ ਹੁਣ ਤੁਹਾਨੂੰ ਸਾਡੇ ਨਾਲ ਨਮਾਜ਼ ਪੜ੍ਹਨੀ ਹੋਵੇਗੀ। ਜਿਸ ਤੋਂ ਬਾਅਦ ਨਵਾਬ ਖਾਂ ਤੇ ਕਾਜੀ ਨੇ ਆਪਣੇ ਵਾਸਤੇ ਪਾਣੀ ਮੰਗਵਾਇਆ ਤੇ ਆਪਣੇ ਹੱਥ ਪੈਰ ਧੋ ਕੇ ਪੱਛਮ ਵੱਲ ਨੂੰ ਮੂੰਹ ਕਰਕੇ ਖੜ੍ਹੇ ਹੋ ਗਏ ਤੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਜਦੋਂ ਨਮਾਜ਼ ਖਤਮ ਹੋਈ ਤਾਂ ਕਾਜੀ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਜਦੋਂ ਅਸੀਂ ਨਮਾਜ਼ ਪੜ੍ਹਦੇ ਹਾਂ ਤਾਂ ਅਸੀਂ ਕਈ ਵਾਰੀ ਜ਼ਮੀਨ ਤੇ ਮੱਥਾ ਟੇਕਦੇ ਹਾਂ, ਪਰ ਤੁਸੀਂ ਤਾਂ ਇੱਕ ਵਾਰ ਨਹੀਂ ਝੁਕੇ, ਕੀ ਤੁਹਾਡੇ ਮਨ ਵਿੱਚ ਖੁਦਾ ਦਾ ਡਰ ਨਹੀਂ ਹੈ? ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਕਾਜੀ ਨੂੰ ਕਹਿਣ ਲੱਗੇ ਕਿ ਤੁਸੀਂ ਮੈਨੂੰ ਪਹਿਲਾਂ ਇਹ ਦੱਸੋ ਕਿ ਮੈਂ ਨਮਾਜ਼ ਪੜ੍ਹਦਾ ਕਿਸ ਦੇ ਨਾਲ, ਕਿਉਂਕਿ ਨਮਾਜ਼ ਪੜ੍ਹਦੇ ਸਮੇਂ ਤੁਹਾਡੇ ਸਰੀਰ ਤਾਂ ਮਸੀਤ ਵਿੱਚ ਸਨ ਪਰ ਮਨ ਕਿਤੇ ਹੋਰ ਭਟਕ ਰਹੇ ਸਨ।
ਜਦੋਂ ਨਵਾਬ ਖਾਨ ਨਮਾਜ਼ ਪੜ੍ਹ ਰਹੇ ਸਨ ਤਾਂ ਉਸ ਵੇਲੇ ਉਹਨਾਂ ਦਾ ਮਨ ਕੰਧਾਰ ਪਹੁੰਚਿਆ ਹੋਇਆ ਸੀ ਤੇ ਉਹ ਘੋੜੇ ਖਰੀਦਣ ਦੇ ਬਾਰੇ ਸੋਚ ਰਹੇ ਸਨ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕਾਜੀ ਗੁਰੂ ਜੀ ਨੂੰ ਕਹਿਣ ਲੱਗਾ ਕਿ ਤੁਸੀਂ ਝੂਠ ਬੋਲ ਰਹੇ ਹੋ। ਪਰ ਇੰਨੇ ਨੂੰ ਹੀ ਨਵਾਬ ਖਾਂ ਖੁਦ ਬੋਲ ਪਿਆ ਕਿ ਨਾਨਕ ਜੀ ਬਿਲਕੁਲ ਸਹੀ ਕਹਿ ਰਹੇ ਹਨ, ਕਿਉਂਕਿ ਨਮਾਜ਼ ਪੜ੍ਹਦੇ ਸਮੇਂ ਮੇਰਾ ਮਨ ਕੰਧਾਰ ਹੀ ਪਹੁੰਚਿਆ ਹੋਇਆ ਸੀ। ਨਵਾਬ ਖਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਕਾਜੀ ਕਹਿਣ ਲੱਗਾ ਕਿ ਜੇਕਰ ਤੁਹਾਡਾ ਮਨ ਕੰਧਾਰ ਪਹੁੰਚਿਆ ਹੋਇਆ ਸੀ ਤਾਂ ਇਹਨਾਂ ਨੇ ਮੇਰੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ, ਕਿਉਂਕਿ ਮੇਰਾ ਮਨ ਤਾਂ ਇੱਥੇ ਹੀ ਸੀ। ਤਾਂ ਗੁਰੂ ਸਾਹਿਬ ਜੀ ਕਾਜੀ ਨੂੰ ਕਹਿਣ ਲੱਗੇ ਕਿ ਕਾਜੀ ਜੀ, ਝੂਠ ਨਾ ਬੋਲੋ, ਕਿਉਂਕਿ ਜਦੋਂ ਤੁਸੀਂ ਨਮਾਜ਼ ਪੜ੍ਹ ਰਹੇ ਸੀ ਤਾਂ ਤੁਹਾਡਾ ਮਨ ਉਸ ਵੇਲੇ ਤੁਹਾਡੇ ਘਰ ਪਹੁੰਚਿਆ ਹੋਇਆ ਸੀ, ਕਿਉਂਕਿ ਤੁਹਾਡੇ ਘਰ ਵਿੱਚ ਇੱਕ ਵਛੇਰੀ ਨੇ ਵਛੇਰਾ ਦਿੱਤਾ ਹੋਇਆ ਹੈ ਤੇ ਉਸ ਦੇ ਲਾਗੇ ਇੱਕ ਟੋਇਆ ਹੈ ਤੇ ਤੁਹਾਡੇ ਮਨ ਵਿੱਚ ਚੱਲ ਰਿਹਾ ਸੀ ਕਿ ਵਛੇਰਾ ਕਿਤੇ ਟੋਏ ਵਿੱਚ ਨਾ ਡਿੱਗ ਪਵੇ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਨਵਾਬ ਖਾਂ ਬੜਾ ਖੁਸ਼ ਹੋਇਆ ਤੇ ਕਹਿਣ ਲੱਗਾ ਕਿ ਕਾਜੀ ਸਾਹਿਬ, ਝੂਠ ਨਾ ਬੋਲੋ, ਜਿਵੇਂ ਤੁਹਾਡੇ ਨਾਲ ਹੋਇਆ ਹੈ ਉਵੇਂ ਹੀ ਬਿਆਨ ਕਰੋ। ਤਾਂ ਕਾਜੀ ਨਵਾਬ ਨੂੰ ਕਹਿਣ ਲੱਗਾ ਕਿ ਨਾਨਕ ਜੀ ਸੱਚ ਹੀ ਬੋਲ ਰਹੇ ਹਨ, ਕਿਉਂਕਿ ਮੇਰੇ ਘਰ ਵਿੱਚ ਮੇਰੀ ਵਛੇਰੀ ਨੇ ਟੋਏ ਦੇ ਲਾਗੇ ਵੱਛਾ ਦਿੱਤਾ ਹੋਇਆ ਹੈ ਤੇ ਮੇਰੇ ਮਨ ਵਿੱਚ ਇਹੀ ਚੱਲ ਰਿਹਾ ਸੀ ਕਿ ਕਿਤੇ ਮੇਰਾ ਵੱਛਾ ਉਸ ਟੋਏ ਵਿੱਚ ਨਾ ਡਿੱਗ ਪਵੇ। ਗੁਰੂ ਜੀ ਦਾ ਇਹ ਕੌਤਕ ਦੇਖ ਕੇ ਨਵਾਬ ਖਾਨ ਨੇ ਗੁਰੂ ਜੀ ਸਾਹਮਣੇ ਹੱਥ ਜੋੜ ਦਿੱਤੇ ਤੇ ਕਹਿਣ ਲੱਗਾ ਕਿ ਹੇ ਪੀਰਾਂ ਦੇ ਪੀਰ, ਮੈਨੂੰ ਮਾਫ ਕਰ ਦਿਓ, ਮੈਂ ਨਹੀਂ ਸੀ ਜਾਣਦਾ ਕਿ ਤੁਸੀਂ ਖੁਦਾ ਦਾ ਰੂਪ ਹੋ ਤੇ ਪੂਰਨ ਅੰਤਰਯਾਮੀ ਹੋ। ਮੈਂ ਜਿਹੜੀ ਜਾਣੇ ਅਣਜਾਣੇ ਵਿੱਚ ਗਲਤੀ ਕਰ ਬੈਠਾ ਹਾਂ, ਕਿਰਪਾ ਕਰਕੇ ਉਸ ਨੂੰ ਮਾਫ ਕਰ ਦਿਓ ਤੇ ਨਾਲ ਹੀ ਮੈਨੂੰ ਇਹ ਵੀ ਦੱਸ ਦਿਓ ਕਿ ਜਿਹੜਾ ਤੁਹਾਡਾ ਸੱਤ ਸੌ ਸੱਠ ਆਨੇ ਬਕਾਇਆ ਹੈ ਉਸ ਦਾ ਮੈਂ ਕੀ ਕਰਾਂ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਨਵਾਬ ਜੀ, ਮੈਂ ਤਾਂ ਤੁਹਾਨੂੰ ਉਹਨਾਂ ਆਨਿਆਂ ਦਾ ਭੁੱਖੇ ਸਾਧੂਆਂ ਨੂੰ ਭੋਜਨ ਛਕਾਉਣ ਲਈ ਕਿਹਾ ਹੈ, ਪਰ ਬਾਕੀ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਉਚਿਤ ਲੱਗਦਾ ਹੈ ਉਵੇਂ ਹੀ ਕਰੋ। ਤਾਂ ਨਵਾਬ ਖਾਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ ਲੱਗਾ ਕਿ ਜੇਕਰ ਤੁਹਾਡੀ ਆਗਿਆ ਹੋਵੇ ਤਾਂ ਅੱਧੇ ਆਨੇ ਮੈਂ ਤੁਹਾਡੇ ਸਹੁਰੇ ਮੂਲ ਚੰਦ ਨੂੰ ਦੇ ਦਿੰਦਾ ਹਾਂ ਤੇ ਅੱਧੇ ਆਨਿਆਂ ਦਾ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦੇਵਾਂਗਾ। ਤਾਂ ਗੁਰੂ ਸਾਹਿਬ ਜੀ ਨੇ ਨਵਾਬ ਖਾਨ ਨੂੰ ਕਿਹਾ ਕਿ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਤੁਸੀਂ ਉਵੇਂ ਹੀ ਕਰੋ, ਕਿਉਂਕਿ ਮੈਂ ਤੁਹਾਡੀ ਇਸ ਗੱਲ ਨਾਲ ਵੀ ਸਹਿਮਤ ਹਾਂ। ਇਹ ਗੱਲ ਬੋਲ ਕੇ ਗੁਰੂ ਸਾਹਿਬ ਜੀ ਮਸੀਤ ਵਿੱਚੋਂ ਬਾਹਰ ਨਿਕਲ ਗਏ ਤੇ ਨਵਾਬ ਖਾਨ ਨੇ ਗੁਰੂ ਜੀ ਦੇ ਸੱਤ ਸੌ ਸੱਠ ਆਨਿਆਂ ਵਿੱਚੋਂ ਅੱਧੇ ਆਨੇ ਮੂਲ ਚੰਦ ਨੂੰ ਦੇ ਦਿੱਤੇ ਤੇ ਅੱਧੇ ਆਨਿਆਂ ਦਾ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ ਤੇ ਉਸੇ ਦਿਨ ਤੋਂ ਬਾਅਦ ਹੀ ਗੁਰੂ ਜੀ ਦੇ ਦਿੱਤੇ ਹੋਏ ਬਚਨਾਂ ਤੇ ਚੱਲਣਾ ਸ਼ੁਰੂ ਕਰ ਦਿੱਤਾ।